ਹੈਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਜੀ ਗਾਜਰਾਂ ਵਾਲੀ ਖੀਰ, ਜਿਹੜੀ ਕਿ ਬਹੁਤ ਹੀ ਟੇਸਟੀ ਹੈ, ਬੱਚਿਆਂ ਨੂੰ ਬਹੁਤ ਪਸੰਦ ਆਉਂਦੀ ਹੈ। ਉਹਦੇ ਵਾਸਤੇ ਆਪਾਂ ਲੈਤੀਆਂ ਜੀ, ਚਾਰ ਲੈਤੀਆਂ ਨੇ ਆਪਾਂ ਗਾਜਰਾਂ, ਵੱਡੇ ਸਾਈਜ਼ ਦੀਆਂ ਸੀਗੀਆਂ, ਅੱਧੀ ਕਿਲੋ ਮੰਨ ਕੇ ਚੱਲੋ। ਇਹ ਗਾਜਰਾਂ ਜੀ ਆਪਾਂ ਇਹਨੂੰ ਧੋ ਕੇ, ਛਿੱਲ ਕੇ, ਕੱਦੂਕਸ ਕਰ ਲੈਤੀਆਂ ਨੇਗੀਆਂ ਇਸ ਤਰ੍ਹਾਂ। ਤੇ ਇੱਕ ਕੌਲੀ ਲੈਤੀ ਹੈ ਜੀ ਆਪਾਂ ਚੌਲਾਂ ਦੀ, ਤੇ ਕਿਲੋ ਲੈਤਾ ਜੀ ਆਪਾਂ ਦੁੱਧ, ਤੇ ਥੋੜ੍ਹਾ ਜਿਹਾ ਲੈਤਾ ਜੀ ਆਪਾਂ ਡਰਾਈ ਫਰੂਟ। ਚਮਚਾ ਘਿਓ ਦਾ ਪਾ ਕੇ ਸਭ ਤੋਂ ਪਹਿਲਾਂ ਆਪਾਂ ਗਾਜਰਾਂ ਨੂੰ ਭੁੰਨਾਂਗੇ। ਖੀਰ ਬਣਾਵਾਂਗੇ ਜੀ ਆਪਾਂ ਕੁੱਕਰ ਦੇ ਵਿੱਚ, ਜਿਹੜੀ ਕਿ ਦਸ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜੂ, ਬਹੁਤ ਹੀ ਸੌਖੇ ਢੰਗ ਨਾਲ ਤੇ ਬਹੁਤ ਹੀ ਵਧੀਆ। ਲਓ ਜੀ, ਗਾਜਰਾਂ ਆਪਾਂ ਪਾ ਕੇ ਨਾ ਦੋ ਕੁ ਮਿੰਟਾਂ ਵਾਸਤੇ ਆਪਾਂ ਗਾਜਰਾਂ ਨੂੰ ਘਿਓ ਦੇ ਵਿੱਚ ਭੁੰਨਾਂਗੇ। ਲਓ ਜੀ, ਹੁਣ ਆਪਾਂ ਦੁੱਧ ਪਾਵਾਂਗੇ ਇਹਦੇ ਵਿੱਚ। ਦੁੱਧ ਨੂੰ ਕਰਾਂਗੇ ਜੀ ਆਪਾਂ ਗਰਮ, ਜਿੰਨਾ ਚਿਰ ਕਿ ਦੁੱਧ ਨੂੰ ਉਬਾਲਾ ਨਹੀਂ ਆਉਂਦਾ ਉਨਾ ਚਿਰ ਆਪਾਂ ਇਹਨੂੰ ਐ ਰੱਖਾਂਗੇ। ਐਨੇ ਜਿਹੜੇ ਆਪਣੇ ਚੌਲ ਹੈ ਉਹ ਆਪਾਂ ਧੋ ਕੇ ਰੱਖ ਲਿੱਤੇ ਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚੌਲ। ਲਓ ਜੀ, ਦੁੱਧ ਆਪਣਾ ਗਰਮ ਹੋ ਗਿਆ, ਇਹਨੂੰ ਉਬਾਲਾ ਆ ਗਿਆ। ਹੁਣ ਆਪਾਂ ਜਿਹੜੇ ਚੌਲ ਹੈ ਜੀ ਧੋ ਕੇ ਰੱਖੇ ਹੋਏ ਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ। ਲਓ ਜੀ, ਜਿਹੜੇ ਆਪਣਾ ਡਰਾਈ ਫਰੂਟ ਹੈ ਉਹ ਵੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ। ਲਓ ਜੀ, ਖੀਰ ਆਪਣੀ ਰਿੱਝਣ ਲੱਗ ਗਈ ਹੈ। ਗੈਸ ਆਪਾਂ ਬਿਲਕੁਲ ਸਲੋ ਕਰ ਦਾਂਗੇ ਤੇ ਆਪਾਂ ਸੀਟੀ ਕਰ ਦਾਂਗੇ ਜੀ ਬੰਦ ਕੁੱਕਰ ਦੀ। ਲਓ ਜੀ, ਆਪਾਂ ਕੁੱਕਰ ਨੂੰ ਬੰਦ ਕਰ ਦਿੱਤਾ। ਸੀਟੀ ਆਉਣ ਲੱਗਦੀ ਹੈ, ਦੇਖੋ ਆਵਾਜ਼ ਆਉਣ ਲੱਗ ਰਹੀ ਹੈ। ਤੇ ਆਪਾਂ ਦਸ ਮਿੰਟਾਂ ਵਿੱਚ ਹੀ ਆਪਣੀ ਖੀਰ ਜਿਹੜੀ ਹੈਗੀ ਆ ਬਣ ਕੇ ਤਿਆਰ ਹੋ ਜੂ। ਗੈਸ ਬਿਲਕੁਲ ਆਪਾਂ ਸਲੋ ਰੱਖਣਾ ਜੀ। ਦੇਖੋ ਜੀ, ਖੀਰ ਆਪਣੀ ਬਣ ਕੇ ਰੈਡੀ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਚੀਨੀ। ਦੋ ਕੁ ਮਿੰਟ ਵਾਸਤੇ ਗੈਸ ਲਾ ਦਿੰਦੇ ਹਾਂ, ਜਿਹੜੀ ਚੀਨੀ ਮੈਲਟ ਹੋ ਜੇ। ਵੈਸੇ ਇਹਦੇ ਵਿੱਚ ਮਿੱਠਾ ਜਿਹੜਾ ਥੋੜ੍ਹਾ ਜਿਹਾ ਗਾਜਰਾਂ ਕਰਕੇ ਘੱਟ ਹੀ ਪਾਉਣਾ ਪੈਂਦਾ ਜੀ, ਕਿਉਂਕਿ ਗਾਜਰਾਂ ਵੀ ਮਿੱਠੀਆਂ ਹੁੰਦੀਆਂ ਨੇਗੀਆਂ। ਬਾਕੀ ਜਿਵੇਂ ਤੁਹਾਨੂੰ ਪਸੰਦ ਹੈ, ਵੱਧ ਘੱਟ ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ।
ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣੀ ਖੀਰ ਕਿਹੋ ਜਿਹੀ ਬਣੀ ਹੈ। ਲਓ ਜੀ, ਗਾਜਰਾਂ ਵਾਲੀ ਖੀਰ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਤੁਸੀਂ ਕਿੰਨੀ ਵਧੀਆ ਬਣੀ ਹੈ। ਜਦ ਕਿ ਆਪਾਂ ਟੋਪੀਆਂ ਵਿੱਚ, ਪਤੀਲਿਆਂ ਵਿੱਚ ਖੀਰ ਬਣਾਉਂਦੇ ਹਾਂ ਜੀ, ਆਪਾਂ ਨੂੰ ਅੱਧਾ ਅੱਧਾ ਪੌਣਾ ਪੌਣਾ ਘੰਟਾ ਲੱਗ ਜਾਂਦਾ। ਅਤੇ ਇਹਦੇ ਵਿੱਚ ਆਪਾਂ ਜੇ ਕੁੱਕਰ 'ਚ ਬਣਾਵਾਂਗੇ, ਪੰਜ ਤੋਂ ਦਸ ਮਿੰਟਾਂ ਦੇ ਵਿੱਚ ਖੀਰ ਬਣ ਕੇ ਤਿਆਰ ਹੋ ਜਾਂਦੀ। ਬਿਲਕੁਲ ਨਾ ਕੋਈ ਦੁੱਧ ਬਾਹਰ ਨਿਕਲਦਾ, ਗੈਸ ਦੀ ਮਤਲਬ ਕਿ ਥੋੜ੍ਹਾ ਜਿਹਾ ਘੱਟ ਰੱਖਣਾ ਪੈਂਦਾ ਜੀ ਆਪਾਂ ਨੂੰ। ਮਿੰਟਾਂ 'ਚ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਗਾਜਰਾਂ ਵਾਲੀ ਖੀਰ ਬਣ ਕੇ ਰੈਡੀ ਹੈ ਜੀ ਖਾਣ ਦੇ ਵਾਸਤੇ। ਫਰੈਸ਼ ਗਾਜਰਾਂ ਪਾਈਆਂ ਆਪਾਂ ਇਹਦੇ ਵਿੱਚ। ਲਓ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.